ਇਹ ਓਪਨ ਕਹਿ ਰਿਹਾ ਜੀ ਮਹਿਤਾਬ ਚੌਹਾਨ, ਮੈਂ ਗੀਤਕਾਰਾਂ ਭਰਾਵਾਂ ਨੂੰ ਕਹਿੰਦਾ, ਇਹਨੂੰ ਹਰ ਤਰ੍ਹਾਂ ਦੇ ਗੀਤਕਾਰ ਜਾ ਕੇ ਮਿਲ ਸਕਦੇ, ਇਹਨਾਂ ਨੂੰ ਗਾਣੇ ਚਾਹੀਦੇ ਨੇ, ਇਹਨਾਂ ਰਿਕਾਰਡਿੰਗਾਂ ਕਰਨੀਆਂ ਨੇ, ਇਹਨਾਂ ਦਾ ਕੰਟਰੈਕਟ ਹੈਗਾ, ਉੱਥੇ ਜਾ ਕੇ ਤੁਸੀਂ ਆਪਦੇ ਗਾਣੇ ਦੇ ਸਕਦੇ ਹੋ, ਆਪਦੀ ਗੱਲਬਾਤ ਕਰ ਸਕਦੇ ਹੋ ਉੱਥੇ ਚੰਡੀਗੜ੍ਹ। ਮਹਿਤਾਬ ਚੌਹਾਨ ਹੈ, ਇਹਨੂੰ ਜਿੱਦਾਂ ਦੇ ਗਾਣੇ ਚਾਹੀਦੇ ਨੇ ਉਹਨਾਂ ਇਹਦਾ ਤਸੱਲੀ ਕਰਾ ਕੇ ਵਧੀਆ ਜੇਲ ਪ੍ਰੋਡਕਸ਼ਨ ਦੇ ਵੱਲੋਂ ਮਹਿਤਾਬ ਨੇ ਗਾਣੇ ਰਿਕਾਰਡ ਕਰਨੇ ਨੇ। ਫਿਊਚਰ ਦੇ ਵਿੱਚ ਜਿੱਦਾਂ ਦੀ ਇਹਦੀ ਰਿਕੁਆਇਰਮੈਂਟ ਆ ਉਹ ਕਰੋ ਪੂਰੀ, ਜਾਓ, ਇਹਨਾਂ ਨੇ ਕਲਾਕਾਰ ਵੀ ਰਿਕਾਰਡ ਕਰਨੇ ਨੇ। ਇਹ ਪਬਲਿਸਿਟੀ ਨਹੀਂ ਹੈਗੀ, ਅਨਾਉਂਸਮੈਂਟ ਹੈ। ਤੇ ਹੁਣ ਗਾਉਂਦਾ ਪੰਜਾਬ ਸ਼ੋਅ ਦੇ ਵਿੱਚ ਮੈਂ ਕਹਿੰਦੇ ਵੀ ਕੀ ਹੋਇਆ, ਕੀ ਹੋਇਆ, ਕੀ ਹੋਇਆ, ਇੱਕ ਆਵਾਜ਼ ਆ ਥੋੜ੍ਹੀ ਜਿਹੀ ਸਾਨੂੰ ਪਸੰਦ ਆਈ, ਉਹ ਬੱਚਾ ਇੱਕ ਜਾਂ ਦੋ ਗਾਣੇ 5 ਮਿੰਟਾਂ ਵਾਸਤੇ ਪਿੰਦਰ ਬਾਈ ਨੇ ਤੋਂ ਬਾਅਦ ਮੈਂ ਰਿਕਵੈਸਟ ਕਰਦਾ। ਹੁਣ ਮਾਹੌਲ ਜਿਹਾ ਬਣ ਜਾਂਦਾ ਜਦੋਂ ਰਾਗ ਜਿਹਾ ਆ ਜਾਏ ਨਾ ਫਿਰ ਔਖਾ। ਸੋ ਇੱਕ ਤਾੜੀ ਜੇਲ ਪ੍ਰੋਡਕਸ਼ਨ ਵਾਲਿਆਂ ਵੱਲ ਵਾਸਤੇ ਕਿ ਉਹਨਾਂ ਨੇ ਨਵੇਂ ਗੀਤਕਾਰਾਂ ਨੂੰ ਮੌਕਾ ਦਿੱਤਾ, ਨਵੇਂ ਕਲਾਕਾਰਾਂ ਨੂੰ ਮੌਕਾ ਦਿੱਤਾ, ਨਵੇਂ ਸੰਗੀਤਕਾਰਾਂ ਨੂੰ ਮੌਕਾ ਦਿੱਤਾ। ਜਿਵੇਂ ਮਨਪ੍ਰੀਤ ਟਿਵਾਣੇ ਨੇ ਕਿਹਾ ਸੀ ਨਵੀਂ ਪਿਰਤ ਪਾਈ ਇਹਨਾਂ ਨੇ, ਤਾਂ ਆਉਣ ਵਾਲੇ ਸਾਲਾਂ ਦੇ ਵਿੱਚ ਨਵੇਂ ਗੀਤਾਂ ਦੀ ਲੋੜ ਪਊਗੀ ਇਹਨਾਂ ਸ਼ੋਅ ਦੇ ਵਿੱਚ। ਇਹਨਾਂ ਨੇ ਮੇਰੀ ਛੋਟੀ ਜਿਹੀ ਆਵਾਜ਼ ਦੇ ਉੱਤੇ ਇੱਕ ਸ਼ੋਅ ਨੂੰ ਸਪਾਂਸਰ ਕੀਤਾ, ਆਪਾਂ ਨੂੰ ਸਭ ਨੂੰ ਪਤਾ ਕਿਵੇਂ ਚੱਲਿਆ। ਸੋ Shani Shah ਆਓ ਜੀ।
ਸਾਰੇ ਹੀ ਇੱਥੇ ਰਿਸਪੈਕਟਡ ਆ। ਮੈਂ ਨਾਮ ਲੈਣ ਲੱਗ ਗਿਆ ਤਾਂ ਬਹੁਤ ਲੰਬੀ ਲਿਸਟ ਆ। ਤੇ ਇਸ ਮੇਲੇ ਦਾ ਇੱਕ ਮੁੱਢ ਜੇਐਲਪੀਐਲ ਗਾਉਂਦਾ ਪੰਜਾਬ ਤੋਂ ਬੰਨਿਆ ਗਿਆ ਸੀ, ਕਿਉਂਕਿ ਉੱਥੇ ਆਲਮੋਸਟ ਪੰਜਾਬ ਦੇ ਸਾਰੇ ਸਿੰਗਰ ਤੇ ਜਿੰਨੇ ਵੀ ਆਰਟਿਸਟ ਸੀ, ਰਾਈਟਰਸ ਜਿਹੜੇ ਮਤਲਬ ਨਹੀਂ ਆਪਣਾ ਗਾਣਾ ਰਿਕਾਰਡ ਕਰਾ ਸਕਦੇ ਸੀ, ਉੱਥੇ ਆਏ। ਰਾਈਟਰਸ ਵੀ ਆਏ, ਕੰਪੋਜ਼ਰ ਵੀ ਆਏ, ਸਿੰਗਰਸ ਵੀ ਆਏ, ਸਾਰਿਆਂ ਨੂੰ ਉੱਥੇ ਚੰਗਾ ਮੌਕਾ ਮਿਲਿਆ। ਤੇ ਉਹ ਸਾਡੇ ਘੁਮਾਣ ਸਾਹਿਬ, ਜਰਨੈਲ ਘੁਮਾਣ ਸਾਹਿਬ ਸਾਡੇ ਬਹੁਤ ਰਿਸਪੈਕਟਡ ਆ, ਇਹਨਾਂ ਦੇ ਕਰਕੇ ਇੱਥੇ ਸਟੇਜ ਤੇ ਖੜਨ ਦਾ ਮੌਕਾ ਮਿਲਿਆ। ਇੱਕ ਮੇਰਾ ਮਹਿਤਾਬ ਵੀਰ ਪਿੱਛੇ ਹੁਣੇ ਆਏ ਸੀ, ਮਹਿਤਾਬ ਸਿੰਘ ਚੌਹਾਨ, ਤੇ ਸਾਰਿਆਂ ਦੀ ਰਹਿਨੁਮਾਈ ਹੇਠ ਮੈਂ ਸਟਾਰਟ ਕਰਨ ਜਾ ਰਿਹਾ। ਇੱਕ ਗਾਣਾ ਮੇਰੇ ਦਿਲ ਦੇ ਕਰੀਬ ਆ, ਸਾਡੇ ਸ਼ੋਅ 'ਚ ਸੀਗਾ ਉਹ ਗਾਣਾ, ਕਾਇਨਾਤ ਕੌਰ ਮਣੀ ਭੈਣ ਨੇ ਉਹ ਲਿਖਿਆ ਸੀ। ਤੇ ਗਾਣੇ ਦੀਆਂ ਸਤਰਾਂ ਐਦਾਂ ਕਿ ਆਪਾਂ ਸਾਰੇ ਪਿੰਡ ਤੋਂ ਬਾਹਰ ਰਹਿੰਦੇ ਆ ਤੇ ਆਪਾਂ ਨੂੰ ਆਪਣੇ ਪਿੰਡ ਹੁਣ ਉਡੀਕਦੇ ਆ, ਮੈਨੂੰ ਵੀ ਉਡੀਕਦੇ, ਮੈਂ 5 ਮਹੀਨੇ ਹੋ ਗਏ ਆਪਣੇ ਪਿੰਡ ਨਹੀਂ ਗਿਆ, ਨਵੇਂ ਸਾਲ ਤੇ ਵੀ ਨਹੀਂ ਜਾਇਆ ਗਿਆ, ਕੰਮ ਕਾਰ 'ਚ ਇੰਨੇ ਰੁੱਝ ਜਾਂਦੇ ਆ ਕਿਉਂਕਿ ਸਾਰੇ ਸਟਰਗਲਰ ਆਪਾਂ, ਹਨਾ। ਸਾਡੇ ਬਹੁਤ ਹੀ ਰਿਸਪੈਕਟਡ ਚੀਮਾ ਸਾਹਿਬ, ਸਾਡੇ ਤੋਂ ਬਹੁਤ ਜ਼ਿਆਦਾ ਸੀਨੀਅਰ ਸਾਡੇ ਯਮਲਾ ਸਾਹਿਬ, ਭੋਲਾ ਯਮਲਾ ਜੀ, ਤੇ ਇਹਨਾਂ ਨੂੰ ਦੇਖ ਦੇਖ ਕੇ ਗਿੱਲ ਹਰਦੀਪ ਜੀ, ਇਹਨਾਂ ਨੂੰ ਦੇਖ ਦੇਖ ਕੇ ਬਹੁਤ ਕੁਝ ਸਿੱਖੇ ਆ। ਤੇ ਸਟਾਰਟ ਕਰਦੇ ਹਾਂ ਆਪਾਂ ਇੱਕ ਦੋ ਗੀਤ ਨਾਲ।
ਇਹ ਗਾਣੇ ਦੀ ਇੱਕ ਹੋਰ ਗੱਲ ਆ ਕਿ ਭੈਣ ਜੀ ਨੇ ਮੈਨੂੰ ਦੱਸਿਆ ਸੀ ਕਿ ਜਦੋਂ ਸਿੱਧੂ ਮੂਸੇਵਾਲਾ ਬਹੁਤ ਵਧੀਆ ਆਰਟਿਸਟ, ਆਪਣੇ ਪੰਜਾਬ ਦੇ ਬਹੁਤ ਸਾਰੇ ਮਤਲਬ ਨੌਜਵਾਨ ਜਿਹੜੇ ਮਤਲਬ ਗੋਲੀ ਦੀ ਭੇਟ ਚੜ੍ਹ ਰਹੇ ਆ ਨਾ, ਤੇ ਸਿੱਧੂ ਮੂਸੇਵਾਲੇ ਨੂੰ ਜਦੋਂ ਡੈਥ ਉਹਨਾਂ ਦਾ ਹੋਈ ਸੀ ਤੇ ਉਦੋਂ ਮਤਲਬ ਯਾਦ ਕਰਕੇ ਲਿਖਿਆ ਸੀ ਕੁਝ ਉਦਾਂ ਦੀਆਂ ਸਤਰਾਂ ਤੇ ਮੈਨੂੰ ਝੰਜੋੜਿਆ ਸੀ, ਮੈਂ ਤਾਂ ਕਰਕੇ ਇੱਥੇ ਗਾਉਣ ਜਾ ਰਿਹਾ। ਸਾਰੇ ਗੀਤਕਾਰ ਭਰਾ ਬੈਠੇ ਆ ਤੇ ਇਸ ਕਰਕੇ ਮੇਰਾ ਦਿਲ ਕੀਤਾ ਵੀ ਇਹ ਗਾਣਾ ਮੈਂ ਇੱਥੇ ਜ਼ਰੂਰ ਗਾਇਆ ਜਾਵੇ।
ਓ ਮਾਂ ਦੀ ਮਮਤਾ ਭੁੱਲ ਕੇ ਤੈਨੂੰ ਕਿਸੇ ਅਮੜੀ ਨਾਲ ਪਿਆਰ ਹੋਇਆ, ਇਸ ਮਿੱਟੀ ਵਿੱਚ ਜੰਮਿਆ ਪਲਿਆ, ਇਸੇ ਵਿੱਚ ਉਦਾਰ ਹੋਇਆ। ਕਿਸ ਦੁਨੀਆ ਵਿੱਚ ਜਾ ਕੇ ਭੁੱਲ ਗਿਆ ਮੈਨੂੰ ਪੁੱਤਰਾ ਤੂੰ, ਮੈਂ ਤੇਰੇ ਪਿੰਡ ਦੀ ਜੂ, ਮੇਰੀ Vilk Rahi A Rooh, ਮੈਂ ਤੇਰੇ ਪਿੰਡ ਦੀ ਜੂ, ਮੇਰੀ Vilk Rahi A Rooh.
ਇਹ ਅੰਦਰੋਂ ਝੰਜੋੜਨ ਵਾਲੀਆਂ ਗੱਲਾਂ ਹੁੰਦੀਆਂ।
ਤੇਰਾ ਮਿਲਦਾ ਨਾ ਸਿਰਨਾਵਾਂ, ਤੈਨੂੰ ਲੱਭਣ ਕਿੱਥੇ ਜਾਵਾਂ। ਸੁੰਨੀਆਂ ਹੋਈਆਂ ਸੱਥ ਤਰਿੰਜਣਾ, ਤੂਤਾਂ ਵਾਲਾ ਖੂਹ, ਮੈਂ ਤੇਰੇ ਪਿੰਡ ਦੀ ਜੂ, ਮੇਰੀ Vilk Rahi A Rooh.
So thank you.